ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ। ਬੇਟਾ, ਆਪਾਂ ਅੰਤਰਰਾਸ਼ਟਰੀ ਪੰਜਾਬੀ ਬੋਲੀ ਉਲੰਪਿਆਡ ਦੇ ਪੇਪਰ ਦੀ ਤਿਆਰੀ ਲਈ ਅੱਜ ਪਹਿਰਾਵੇ ਨਾਲ ਸੰਬੰਧਿਤ ਕੁਝ ਪ੍ਰਸ਼ਨਾਂ ਦਾ ਅਭਿਆਸ ਕਰਾਂਗੇ। ਮਰਦਾਂ ਦਾ ਪਹਿਰਾਵਾ। ਕੁੜਤਾ ਚਾਦਰਾ ਪੰਜਾਬੀ ਆਦਮੀਆਂ ਦਾ ਮੁੱਖ ਪਹਿਰਾਵਾ ਹੈ। ਸਿਰ ਤੇ ਸ਼ਮਲੇ ਵਾਲੀ ਪੱਗ, ਕੁੜਤਾ, ਕੁੜਤੇ ਉੱਪਰ ਜਾਕਟ, ਤੇੜ ਚਾਦਰਾ ਅਤੇ ਪੈਰੀਂ ਜੁੱਤੀ ਪਾਈ ਜਾਂਦੀ ਹੈ। ਗਹਿਣਿਆਂ ਵਿੱਚੋਂ ਇਸ ਦੇ ਨਾਲ ਗਲ ਵਿੱਚ ਕੈਂਠਾ ਪਹਿਨਿਆ ਜਾਂਦਾ ਹੈ। ਔਰਤਾਂ ਦਾ ਪਹਿਰਾਵਾ। ਸਲਵਾਰ ਕਮੀਜ਼ ਅਤੇ ਚੁੰਨੀ ਪੰਜਾਬੀ ਔਰਤਾਂ ਦਾ ਮੁੱਖ ਪਹਿਰਾਵਾ ਹੈ। ਇਸ ਨਾਲ ਚੁੰਨੀ ਜਾਂ ਫੁਲਕਾਰੀ ਸਿਰ ਤੇ ਲਈ ਜਾਂਦੀ ਹੈ। ਡੋਰੀਆ ਕਿਸ ਨੂੰ ਕਹਿੰਦੇ ਹਨ? ਬੇਟਾ, ਡੋਰੀਆ ਕਹਿੰਦੇ ਹਨ ਦੁਪੱਟੇ ਨੂੰ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆ, ਚੀਰੇ ਤੋਂ ਕੀ ਭਾਵ ਹੈ? ਚੀਰੇ ਤੋਂ ਭਾਵ ਹੈ ਪੱਗ। ਚੁੰਨੀਆਂ ਪੱਗਾਂ ਰੰਗਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਲਲਾਰੀ। ਸ਼ਗਨਾਂ ਦਾ ਪਹਿਰਾਵਾ ਕਿਸ ਨੂੰ ਕਿਹਾ ਜਾਂਦਾ ਹੈ? ਫੁਲਕਾਰੀ ਨੂੰ। ਪੰਜਾਬੀ ਆਦਮੀਆਂ ਦਾ ਮੁੱਖ ਪਹਿਰਾਵਾ ਕਿਹੜਾ ਹੈ? ਕੁੜਤਾ ਚਾਦਰਾ। ਆਦਮੀਆਂ ਦੇ ਗਲ ਵਿੱਚ ਪਹਿਨਿਆ ਜਾਣ ਵਾਲਾ ਗਹਿਣਾ ਕਿਹੜਾ ਹੈ? ਕੈਂਠਾ। ਔਰਤਾਂ ਮੱਥੇ ਤੇ ਕਿਹੜਾ ਗਹਿਣਾ ਪਾਉਂਦੀਆਂ ਹਨ? ਟਿੱਕਾ। ਡੋਰੀਆ ਕਿਸ ਨੂੰ ਕਹਿੰਦੇ ਹਨ? ਦੁਪੱਟੇ ਨੂੰ। ਮਾਵੇ ਵਾਲੀ ਪੱਗ ਦਾ ਲੜ, ਜੋ ਪੱਗ ਦੇ ਉਤਲੇ ਪਾਸੇ ਖੜਬੇ ਦਾ ਟੰਗਿਆ ਹੁੰਦਾ ਹੈ, ਨੂੰ ਕੀ ਕਹਿੰਦੇ ਹਨ? ਟੌਰਾ ਜਾਂ ਸ਼ਮਲਾ। ਔਰਤਾਂ ਮੱਥੇ ਤੇ ਕਿਹੜਾ ਗਹਿਣਾ ਪਾਉਂਦੀਆਂ ਹਨ? ਟਿੱਕਾ। ਕਿਸ ਤਿਉਹਾਰ ਤੇ ਪੀਲੇ ਕੱਪੜੇ ਪਾਏ ਜਾਂਦੇ ਹਨ? ਬਸੰਤ ਤੇ। ਬਹੁਤ ਬਹੁਤ ਧੰਨਵਾਦ ਬੇਟਾ। ਉਮੀਦ ਕਰਦਾ ਹਾਂ ਅੱਜ ਦੀ ਵੀਡੀਓ ਤੋਂ ਵੀ ਤੁਸੀਂ ਬਹੁਤ ਲਾਭ ਉਠਾਓਗੇ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।